ਜਿਮਨੀ ਚੋਣਾਂ ਤੋਂ ਪਹਿਲਾਂ Aam Aadmi Party ਦੇ ਅੰਦਰ ਵੱਡੇ ਪੱਧਰ ਤੇ ਹਲਚਲ ਹੈ, ਵੱਡੇ ਪੱਧਰ ਤੇ ਬਗਾਵਤ ਹੈ, ਅੰਦਰ ਖਾਤੇ ਸਿਆਸੀ ਘਮਾਸਾਨ ਜਿਹੜਾ Aam Aadmi Party ਦੇ ਅੰਦਰ ਛਿੜਿਆ ਹੋਇਆ। ਇਹ ਵੀ ਕਿਸੇ ਇੱਕ ਸੀਟ ਦੇ ਉੱਪਰ ਨਹੀਂ ਹੈ, ਸਗੋਂ ਦੀ ਚਾਰੇ ਦੀਆਂ ਚਾਰੇ ਜਿਮਨੀ ਚੋਣਾਂ ਦੇ ਉੱਪਰ ਹੈ। ਪਹਿਲਾਂ ਗਿੱਦੜਬਾਹਾ ਡਿੰਪੀ ਢਿੱਲੋਂ ਨੂੰ ਲਿਆ ਕੇ ਬਾਹਰੋਂ ਚੋਣ ਲੜਾਉਣਾ ਚਾਹੁੰਦੀ Aam Aadmi Party, ਤੇ ਜਿਹੜੇ ਪੁਰਾਣੇ ਕੈਂਡੀਡੇਟ ਤੇ ਕੁਝ ਹੋਰ ਦਾਅਵੇਦਾਰ ਨੇ ਉਹ ਰੌਲਾ ਪਾ ਰਹੇ ਨੇ। ਔਰ ਉਧਰ ਜੇ ਗੱਲ ਬਰਨਾਲੇ ਜਿਮਨੀ ਚੋਣ ਦੀ ਕਰ ਲਈਏ, ਉੱਥੋਂ Bhagwant Maan ਲੜਾਉਣਾ ਚਾਹੁੰਦੇ ਆ dalvir goldy ਨੂੰ, ਔਰ ਉਧਰੋਂ ਮੀਤ ਹੇਅਰ ਜਿਨ੍ਹਾਂ ਨੇ ਆਪਣੀ ਸੀਟ ਛੱਡੀ ਹੈ ਉਹ ਬਜਿੱਦ ਨੇ ਕਿ ਉਹਨਾਂ ਦੇ ਕਿਸੇ ਖਾਸ ਨੂੰ ਜਿਹੜੀ ਆ ਚੋਣ ਲੜਾਈ ਜਾਵੇ। ਉੱਥੇ ਵੀ ਟਸਲਬਾਜੀ Bhagwant Maan ਵਰਸਸ ਮੀਤ ਹੇਅਰ ਹੈ। ਮੀਤ ਹੇਅਰ ਦੀ ਪਿੱਠ ਤੇ ਕਾਫੀ ਵੱਡੇ ਲੀਡਰ ਖੜੇ ਨੇ ਅੰਦਰ ਖਾਤੇ, Bhagwant Maan ਦੀ ਇਸ ਗੱਲ ਦਾ ਵਿਰੋਧ ਕਰ ਰਹੇ ਨੇ। ਇਸ ਤੇ ਵੀ ਬਹੁਤ ਅਹਿਮ ਜਿਹੜੀ ਆ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਚਰਚਾ ਚੱਬੇਵਾਲ ਸੀਟ ਦੇ ਉੱਪਰ ਵੀ ਹੈ। ਉੱਥੇ ਵੀ ਚੱਬੇਵਾਲ ਆਪਣੇ ਹੀ ਖਾਸ ਆਪਣੇ ਪਰਿਵਾਰ ਦੇ ਵਿੱਚੋਂ ਚੋਣ ਲੜਾਉਣਾ ਚਾਹੁੰਦੇ ਆ। ਔਰ ਜੇ ਗੱਲ dera baba nanak ਸੀਟ ਦੀ ਕਰੀਏ ਤਾਂ ਉੱਥੋਂ ਵੀ ਰਵੀ ਕਿਰਨ ਕਾਹਲੋਂ ਦੀ ਚਰਚਾ ਹੈ ਕਿ ਉਹਨੂੰ ਭਾਜਪਾ ਦੇ ਵਿੱਚੋਂ ਲਿਆ ਕੇ ਚੋਣ ਲੜਾਉਣ ਦੀ ਚਰਚਾ ਹੈ। ਔਰ ਜਿਹੜੇ ਆਪਣੇ ਪਾਰਟੀ ਵਰਕਰ ਨੇ ਉਹ ਰੌਲਾ ਰੱਪਾ ਪਾ ਰਹੇ ਨੇ। ਔਰ ਚਾਰੇ ਦੀਆਂ ਚਾਰੇ ਜਿਮਨੀ ਚੋਣਾਂ ਦੇ ਉੱਪਰ ਜੇਕਰ ਬਾਹਰੋਂ ਕੈਂਡੀਡੇਟ ਲਿਆ ਕੇ ਲੜਾਊਗੀ Aam Aadmi Party, ਕਿੰਨਾ ਕੁ ਸੁਖਾਲਾ ਰਹਿਣ ਵਾਲਾ। ਬਰਨਾਲਾ ਸੀਟ ਦੇ ਉੱਪਰ ਜਿਹੜਾ ਮੀਤ ਹੇਅਰ ਵਰਸਸ Bhagwant Maan ਸਥਿਤੀ ਬਣੀ ਹੈ, ਉੱਥੇ ਕੀ ਰਹਿਣ ਵਾਲਾ। ਉਧਰ ਡਿੰਪੀ ਢਿੱਲੋਂ ਜਿਨ੍ਹਾਂ ਦੀ ਪੋਸਟਰਾਂ ਦੇ ਵਿੱਚੋਂ ਫੋਟੋ ਗਾਇਬ ਕਰ ਦਿੱਤੀ ਗਈ ਸੀ, ਕਿ ਉਹਨਾਂ ਨੂੰ ਟਿਕਟ ਦਿੱਤੀ ਜਾਊਗੀ ਜਾਂ ਨਹੀਂ ਦਿੱਤੀ ਜਾਊਗੀ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇੱਥੋਂ ਹੀ ਕਰਦਾ ਕਿ ਜਿਮਨੀ ਚੋਣਾਂ ਜਿਹੜੀਆਂ ਨੇ, ਜਿੱਥੇ ਇਸ ਵਾਲੇ ਪਾਸਿਓਂ Bhagwant Maan ਦੇ ਲਈ ਸਰਦਰਦੀ ਹੈ ਕਿ ਭਾਈ ਜਿਮਨੀ ਚੋਣਾਂ ਹਰ ਹਾਲਤ ਦੇ ਵਿੱਚ ਜਿੱਤਣੀਆਂ ਨੇ, ਉੱਥੇ ਹੀ ਸਰਦਰਦੀ ਇਹ ਵੀ ਹੈ ਕਿ ਭਾਈ ਟਿਕਟ ਦਿੱਤੀ ਕਿਹਨੂੰ ਜਾਵੇ, ਕਿਉਂਕਿ ਇਤਿਹਾਸ Aam Aadmi Party ਦਾ ਬੋਲ ਰਿਹਾ ਹੈ ਕਿ ਸੰਗਰੂਰ ਜਿਮਨੀ ਚੋਣ ਵਾਲੀ ਜਿਹੜੀ ਚੋਣ ਛੱਡ ਕੇ ਉਸ ਤੋਂ ਇਲਾਵਾ ਚਾਹੇ ਜਲੰਧਰ ਦੀਆਂ ਦੋ ਜਿਮਨੀ ਚੋਣਾਂ, ਚਾਹੇ ਐਮਪੀ ਵਾਲੀ ਰਿੰਕੂ ਨੂੰ ਲਿਆ ਕੇ ਲੜਾਈ ਤੇ ਚਾਹੇ ਸ਼ੀਤਲ ਅੰਗੁਰਾਲ ਦੀ ਥਾਂ ਦੇ ਉੱਪਰ ਮਹਿੰਦਰ ਭਗਤ ਨੂੰ ਲਿਆ ਕੇ ਲੜਾਈ ਹੈ, ਔਰ ਬਾਹਰੋਂ ਹੀ ਕੈਂਡੀਡੇਟ ਲਿਆਂਦੇ ਜਾ ਰਹੇ ਆ। ਔਰ ਜੇ ਗੱਲ ਕਰਾਂ ਜਨਰਲ ਲੋਕ ਸਭਾ ਇਲੈਕਸ਼ਨ ਦੀ, ਤਾਂ ਉੱਥੇ ਵੀ ਜਾਂ ਤਾਂ ਆਪਣੇ ਸਾਬਕਾ ਮੰਤਰੀਆਂ ਨੂੰ ਲੜਾ ਦਿੱਤਾ ਗਿਆ, ਜਾਂ ਤਾਂ ਦੂਜੀਆਂ ਪਾਰਟੀਆਂ ਦੇ ਵਿੱਚੋਂ ਲਿਆ ਕੇ ਲੜਾ ਦਿੱਤੇ ਗਏ, ਜਾਂ ਕਲਾਕਾਰਾਂ ਨੂੰ ਲੜਾ ਦਿੱਤੇ ਗਏ। ਜਿਹੜੀ ਨਵੇਂ ਜਿਹੜੇ ਆ ਉਹ ਲੜਾਏ ਨਹੀਂ ਗਏ, ਆਪਣੇ ਵਰਕਰਾਂ ਨੂੰ ਮੁੱਲ ਜਿਹੜਾ ਉਹਨਾਂ ਦਾ ਨਹੀਂ ਪਾਇਆ ਗਿਆ। ਤਾਂ ਉੱਥੇ ਹੀ ਹੁਣ ਜੇ ਇੱਕ ਇੱਕ ਕਰਕੇ ਸ਼ੁਰੂ ਕਰ ਲਈਏ, ਗਿੱਦੜਬਾਹਾ ਤੋਂ ਆਪਾਂ ਸ਼ੁਰੂ ਕਰ ਲੈਂਦੇ ਆ। ਗਿੱਦੜਬਾਹਾ ਨੂੰ ਡਿੰਪੀ ਢਿੱਲੋਂ ਨੂੰ ਲਿਆਂਦਾ। ਡਿੰਪੀ ਢਿੱਲੋਂ ਅਕਾਲੀ ਦਲ ਦੇ ਵੱਲੋਂ ਮਜ਼ਬੂਤ ਕੈਂਡੀਡੇਟ ਮੰਨੇ ਜਾ ਰਹੇ ਸੀ, ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਸੀ, ਔਰ ਉਹਨਾਂ ਨੂੰ ਹੁਣ Aam Aadmi Party ਦੇ ਵਿੱਚ ਸ਼ਾਮਲ ਕਰਾ ਲਿਆ। ਜਿਹੜੀਆਂ ਬੱਸਾਂ ਨੂੰ ਖੁਦ Bhagwant Maan ਭੰਡਦੇ ਹੁੰਦੇ ਸੀ, ਉਹਨਾਂ ਨੂੰ ਸਾਰੀਆਂ ਨੂੰ ਕਲੀਨ ਚਿੱਟ ਜਿਹੜੀ ਆ ਉਹ ਮਿਲ ਗਈ ਹੈ। ਔਰ ਜਿੱਥੇ ਸਵਾਗਤ ਕੀਤਾ ਜਾ ਰਿਹਾ ਡਿੰਪੀ ਦਾ, ਉੱਥੇ ਹੀ ਦਲ ਬਦਲੂ ਦੇ ਕਰਕੇ ਡਿੰਪੀ ਦਾ ਵਿਰੋਧ ਵੀ ਕੀਤਾ ਜਾ ਰਿਹਾ। Aam Aadmi Party ਵਾਲੇ ਉੱਥੋਂ ਦੇ ਵਰਕਰ ਕਹਿੰਦੇ ਕਿ ਸਾਨੂੰ ਡਿੰਪੀ ਮਨਜ਼ੂਰ ਨਹੀਂ ਹੈ, ਔਰ ਜਿਹੜੇ ਪੁਰਾਣੇ ਕੈਂਡੀਡੇਟ ਨੇ ਉਹ ਵੱਖਰੇ ਤੌਰ ਤੇ ਰੌਲਾ ਪਾ ਰਹੇ ਨੇ। ਤੇ ਕੁਝ ਦਿਨ ਪਹਿਲਾਂ ਇਹੀ ਕਾਰਨ ਰਿਹਾ ਅਣਖੀ ਸਾਹਿਬ, ਕੁਝ ਦਿਨ ਪਹਿਲਾਂ ਇੱਕ ਪੋਸਟਰ ਜਾਰੀ ਕੀਤਾ ਗਿਆ ਜਿਹਦੇ ਵਿੱਚ Bhagwant Maan ਸਮੇਤ ਕੇਜਰੀਵਾਲ ਹੋਣਾਂ ਦੇ ਜਿਹੜੇ ਢੋਸ ਹੋਣੀ ਹੈ ਉਹਨਾਂ ਦੀ, ਅਮਨ ਅਰੋੜਾ ਹੋਣਾਂ ਦੀ ਫੋਟੋ ਲਾਈ ਗਈ, ਪਰ ਨਾ ਤਾਂ ਕਿਸੇ ਆਪਣੇ ਪੁਰਾਣੇ ਕੈਂਡੀਡੇਟ ਦੀ ਉਹਨਾਂ ਦੇ ਵੱਲੋਂ ਫੋਟੋ ਲਾਈ ਗਈ ਉਸ ਪੋਸਟਰ ਦੇ ਵਿੱਚ ਤੇ ਨਾ ਹੀ ਡਿੰਪੀ ਢਿੱਲੋਂ ਦੀ ਲਾਈ ਗਈ। ਇਹੀ ਕਾਰਨ ਹੈ ਕਿ ਉੱਥੇ ਦੇ ਵਰਕਰਾਂ ਦਾ ਦਬਾਅ ਪਿਆ ਔਰ ਡਿੰਪੀ ਢਿੱਲੋਂ ਦੀ ਹਲੇ ਫੋਟੋ ਲਾਈ ਨਹੀਂ ਗਈ, ਜਦ ਕਿ ਡਿੰਪੀ ਢਿੱਲੋਂ ਦੇ ਭਤੀਜੇ ਜਿਹੜੇ ਸਰੀ ਢਿੱਲੋਂ ਦੇ ਬੇਟੇ ਅਭੇ ਢਿੱਲੋਂ ਨੇ, ਉਹਨਾਂ ਦੀ ਇੱਕ ਆਡੀਓ ਵਾਇਰਲ ਹੋਈ ਜਿਹੜੀ ਕਿ ਬੜਾ ਮਜ਼ਾਕ ਦਾ ਪਾਤਰ ਬਣੇ। ਕਹਿੰਦੇ ਜੀ ਡੈਡੀ, ਡਿੰਪੀ ਡੈਡੀ ਦੀ ਕਹਿੰਦੇ ਜੀ ਉਹ ਫੋਟੋ ਵਿੱਚ ਉਹ ਗਾਇਬ ਹੈ, ਚਾਹੇ ਛੋਟੀ ਕਰਕੇ ਲਾ ਦਿਓ ਤੇ ਚਾਹੇ ਵੱਡੀ ਕਰਕੇ ਲਾ ਦਿਓ, ਲਾਓ ਜ਼ਰੂਰ। ਕਿਵੇਂ ਦੇਖਦੇ ਹੋ? ਗਿੱਦੜਬਾਹਾ ਤੋਂ ਸ਼ੁਰੂ ਕਰ ਲੈਂਦੇ ਆ, ਉੱਥੇ ਵੀ ਜਿਸ ਤਰੀਕੇ ਦੇ ਨਾਲ ਅੰਦਰ ਖਾਤੇ ਬਗਾਵਤ Aam Aadmi Party ਦੇ ਵਿੱਚ ਆ ਕਿ ਭਾਈ ਡਿੰਪੀ ਨੂੰ ਨਹੀਂ ਟਿਕਟ ਦੇਣੀ, ਤੇ ਮਨੋਬਲ ਡਿੱਗ ਰਿਹਾ ਹੈਗਾ ਆਪਣੇ ਵਰਕਰਾਂ ਦਾ ਕਿ ਭਾਈ ਸਾਰੇ ਪਾਸੇ ਬਾਹਰੋਂ ਹੀ ਲਿਆ ਕੇ ਲੜਾਈ ਜਾ ਰਹੇ ਹੈ। ਜਿਹੜੇ ਅਸੀਂ 14 ਤੋਂ ਜਾਂ 12 ਤੋਂ ਜਦੋਂ ਦੀ ਵੀ ਪਾਰਟੀ ਜਿਹੜੀ ਆਈ ਹੈ ਅਸੀਂ ਲੜਾਈਆਂ ਲੜ ਰਹੇ ਹਾਂ, ਦਰੀਆਂ ਵਿਛਾ ਰਹੇ ਹਾਂ, ਸਾਡੀ ਕੋਈ ਮਹੱਤਤਾ ਨਹੀਂ, ਬਾਹਰਲਿਆਂ ਨੂੰ ਲਿਆ ਲਿਆ ਕੇ ਜਿਹੜਾ ਸਾਡੇ ਸਿਰ ਤੇ ਬਿਠਾਇਆ ਜਾ ਰਿਹਾ। ਕਿਵੇਂ ਦੇਖਦੇ ਹੋ? ਗਿੱਦੜਬਾਹਾ ਤੋਂ ਸ਼ੁਰੂ ਕਰੀਏ।
ਸੁਖਵਿੰਦਰ ਜੀ, ਗਿੱਦੜਬਾਹਾ ਦੀ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਹੈ, ਇਹ ਤਾਂ ਉਸ ਦਿਨ ਪਤਾ ਲੱਗ ਗਿਆ ਸੀ ਜਿਸ ਦਿਨ ਡਿੰਪੀ ਢਿੱਲੋਂ ਜੁਆਇਨ ਕਰਨ ਲੱਗੇ ਸੀ Aam Aadmi Party ਨੂੰ, ਤੇ ਦੂਜੇ ਪਾਸੇ Aam Aadmi Party ਦੇ ਵਲੰਟੀਅਰਸ ਦੇ ਅੰਦਰ ਜਿਹੜਾ ਆਕਰੋਸ਼ ਸੀ ਉਹ ਪੈਦਾ ਹੋਣਾ ਸ਼ੁਰੂ ਹੋ ਗਿਆ ਸੀ। ਤੁਸੀਂ ਆਪਣੀ ਗੱਲਬਾਤ ਕਰਨ ਤੋਂ ਪਹਿਲਾਂ Aam Aadmi Party ਦੇ ਇਤਿਹਾਸ ਦੀ ਗੱਲ ਕੀਤੀ ਹੈ। ਸੁਖਵਿੰਦਰ ਜੀ, ਇਹ 92 ਵਿਧਾਇਕਾਂ ਦੇ ਵਿੱਚੋਂ ਅੱਧੇ ਜੇਕਰ ਵੇਖਿਆ ਜਾਵੇ, ਅੱਧੇ ਵਿਧਾਇਕ ਉਹ ਨੇ ਜਿਹੜੀਆਂ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ Aam Aadmi Party 'ਚ ਚੋਣਾਂ ਦੇ ਸਮੇਂ, ਵੋਟਾਂ ਦੇ ਸਮੇਂ ਦਾਖਲ ਹੋਏ ਤੇ ਉਹਨਾਂ ਨੂੰ ਟਿਕਟ ਜਿਹੜੀ ਆ ਦੇ ਦਿੱਤੀ ਗਈ। ਤਾਂ ਉਸ ਵਕਤ ਵੀ ਵਲੰਟੀਅਰਸ ਦੇ ਵਿੱਚ ਇਤਰਾਜ਼ ਸੀ, ਪਰ ਇੱਕ ਹਨੇਰੀ ਜਿਹੜੀ ਆ ਉਸ ਵਕਤ ਚੱਲ ਰਹੀ ਸੀ Aam Aadmi Party ਦੇ ਹੱਕ ਦੇ ਵਿੱਚ, ਜਿਸ ਦੀ ਬਦੌਲਤ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਦਿੱਤੀਆਂ। ਤਾਂ ਵਲੰਟੀਅਰਸ ਦਾ ਜਿਹੜਾ ਵਿਰੋਧ ਸੀ ਉਸ ਸਮੇਂ ਉਹ ਜੱਗ ਜ਼ਾਹਰ ਨਹੀਂ ਹੋ ਸਕਿਆ ਕਿਉਂਕਿ ਇੱਕ ਲਹਿਰ ਸੀ। ਪਰ ਹੁਣ ਸਥਿਤੀ ਜਿਹੜੀ ਮੌਜੂਦਾ ਸਮੇਂ ਦੇ ਵਿੱਚ ਆ, ਲੋਕ ਸਭਾ ਚੋਣਾਂ ਤੇ ਉਸ ਤੋਂ ਮਗਰੋਂ ਅੱਜ ਦੀ ਸਥਿਤੀ 'ਚ Aam Aadmi Party ਦੀ ਸਥਿਤੀ ਉਹੋ ਜਿਹੀ ਹੈ ਨਹੀਂ ਕਿ ਜਿੱਥੇ ਵਲੰਟੀਅਰ ਜਿਹੜਾ ਰੌਲਾ ਨਾ ਪਾਉਣ। ਔਰ ਇਸ ਗੱਲ ਦੀ ਸਥਿਤੀ ਨੂੰ Bhagwant Maan ਹੁਣੀ ਵੀ ਖੁਦ ਜਾਣ ਚੁੱਕੇ ਆ ਕਿ ਹੁਣ Aam Aadmi Party ਦਾ ਆਧਾਰ ਪੰਜਾਬ 'ਚ ਪਹਿਲਾਂ ਵਾਲਾ ਨਹੀਂ ਰਿਹਾ। ਤੇ ਸ਼ਾਇਦ ਇਹੋ ਹੀ ਗੱਲ ਆ, ਕਦੇ ਸੁਸ਼ੀਲ ਰਿੰਕੂ, ਕਦੇ ਸ਼ੀਤਲ ਅੰਗੁਰਾਲ ਤੇ ਕਦੇ ਮਹਿੰਦਰ ਭਗਤ, ਤੇ ਹੁਣ ਦੂਜੇ ਪਾਸੇ ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਜਿਹੜਾ ਅਕਾਲੀ ਦਲ ਦਾ ਖਾਸਮ ਖਾਸ ਭਗਵੰਤ, ਮਾਫ ਕਰਨਾ, ਸੁਖਬੀਰ ਸਿੰਘ ਬਾਦਲ ਹੁਣਾਂ ਦਾ ਖਾਸਮ ਖਾਸ ਜਿਹੜਾ ਮਿੱਤਰ ਜਿਹੜਾ ਮੰਨਿਆ ਜਾਂਦਾ ਸੀ। ਇਸੇ ਕਰਕੇ ਡੋਰੇ ਪਾਏ ਗਏ ਕਿ ਹਾਂ ਵੀ ਇਸ ਦੀ ਇਸ ਹਲਕੇ ਦੇ ਵਿੱਚ, ਗਿੱਦੜਬਾਹਾ ਹਲਕੇ 'ਚ ਚੰਗੀ ਪੈਂਠ ਹੈਗੀ ਆ ਔਰ ਅਕਾਲੀ ਦਲ ਦਾ ਸਮੁੱਚਾ ਵੋਟ ਬੈਂਕ ਸ਼ਾਇਦ ਡਿੰਪੀ ਢਿੱਲੋਂ ਦੇ ਨਾਲ ਪੂਰਾ ਤੌਰ ਤੇ ਟ੍ਰਾਂਸਫਰ ਹੋ ਕੇ Aam Aadmi Party 'ਚ ਆ ਜਾਏਗਾ। ਇਸੇ ਗੱਲ ਨੂੰ ਲੈ ਕੇ ਹੀ Bhagwant Maan ਉਹਨਾਂ ਨੇ ਸਪੈਸ਼ਲ ਉਸ ਨੂੰ ਜਾ ਕੇ ਉੱਥੇ ਜੁਆਇਨ ਕਰਾਇਆ। ਨਹੀਂ ਤਾਂ ਇੱਕ ਸਧਾਰਨ ਵਰਕਰ ਜਿਹੜਾ ਕੋਈ ਵੀ ਚੋਣ, ਜੇਕਰ ਮੈਂ ਗਲਤ ਨਾ ਹੋਵਾਂ, ਡਿੰਪੀ ਢਿੱਲੋਂ ਨੇ ਕੋਈ ਵੀ ਜਿੱਤੀ ਨਾ ਹੋਵੇ, ਬੇਸ਼ੱਕ ਲੜੀ ਹੋਵੇ, ਤਾਂ ਜੇਕਰ ਉਸ ਨੂੰ Aam Aadmi Party ਦਾ ਨੇਤਾ ਤੇ ਪੰਜਾਬ ਦਾ ਮੁੱਖ ਮੰਤਰੀ ਜੁਆਇਨ ਕਰਨ ਜਾਂਦਾ ਤੇ ਇੱਕ ਸਮਾਗਮ ਰਚਦਾ, ਤਾਂ ਉੱਥੋਂ ਸਹਿਜੇ ਤੁਸੀਂ ਅਨੁਮਾਨ ਲਾ ਸਕਦੇ ਜੀ ਕਿ Aam Aadmi Party ਦੀ ਸਥਿਤੀ ਪੰਜਾਬ ਦੇ ਵਿੱਚ ਕਿਹੋ ਜਿਹੀ ਹੈਗੀ ਹੈ। ਤੇ ਇਸ ਗੱਲ ਨੂੰ Bhagwant Maan ਹੁਣੀ ਵੀ ਸਮਝ ਚੁੱਕੇ ਤੇ ਇਸੇ ਕਰਕੇ ਜੁਆਇਨ ਜਿਹੜਾ ਕਰਾਇਆ ਗਿਆ। ਹੁਣ ਜਿਹੜੇ ਬੀਤੇ ਦੌਰ ਦੇ ਵਿੱਚ ਜਿਨ੍ਹਾਂ ਨੇ Aam Aadmi Party 2022 ਦੀਆਂ ਜਿਨ੍ਹਾਂ ਨੇ ਚੋਣਾਂ ਲੜੀਆਂ, ਹੁਣ ਖਾਸ ਤੌਰ ਤੇ ਜਿਨ੍ਹਾਂ ਨੇ Aam Aadmi Party ਵਾਸਤੇ ਮਿਹਨਤ ਕੀਤੀ ਉਸ ਸਮੇਂ, ਤਾਂ ਉਹ ਡਿੰਪੀ ਢਿੱਲੋਂ ਦਾ ਵਿਰੋਧ ਕਰਦੇ ਆ 2022 ਚ। ਹੁਣ ਉਹੀ ਲੋਕ Aam Aadmi Party ਦੇ ਵਲੰਟੀਅਰਸ ਕਿਸ ਤਰੀਕੇ ਦੇ ਨਾਲ ਜਿਹੜਾ ਆ ਉਹ ਸਾਥ ਦੇਣਗੇ? ਤੇ ਦੂਜੇ ਪਾਸੇ ਵਰਕਰ ਵੀ ਸੋਚਦੇ, ਵਲੰਟੀਅਰ ਵੀ ਸੋਚਦੇ ਆ ਕਿ ਸਾਡੀ ਕੇਵਲ ਤੇ ਕੇਵਲ ਭੂਮਿਕਾ ਦਰੀਆਂ ਵਿਛਾਉਣ ਤੱਕ ਹੀ ਸੀਮਤ ਆ ਤੇ ਜਾਂ ਮੁੱਖ ਮੰਤਰੀ ਸਾਹਿਬ ਦੇ ਹਾਂ ਦੇ ਵਿੱਚ ਹਾਂ ਮਿਲਾਉਣਾ। ਮੈਨੂੰ ਯਾਦ ਆ ਕਿ ਡਿੰਪੀ ਢਿੱਲੋਂ ਨੇ ਉਸ ਦਿਨ ਜਦੋਂ ਜੁਆਇਨ ਕੀਤਾ ਤਾਂ ਇੱਕ ਲੈਕਚਰ ਜਿਹੜਾ ਦਿੱਤਾ ਸੀ ਕਿ ਹਾਂ ਭਈ ਜਿਹੜੇ Aam Aadmi Party ਦੇ ਪਹਿਲਾਂ ਨੇਤਾ ਨੇ, ਅਸੀਂ ਉਹਨਾਂ ਦੇ ਮਗਰ ਲੱਗ ਕੇ ਚੱਲਾਂਗੇ। ਭਾਵ ਉਸ ਨੂੰ ਵੀ ਇਸ ਗੱਲ ਦਾ ਪਤਾ ਆ ਕਿ ਉਸ ਦੀ ਆਮਦ Aam Aadmi Party ਦੇ ਵਿੱਚ ਹੋਣ ਦੇ ਨਾਲ ਜਿਹੜਾ ਉੱਥੋਂ ਦਾ ਵਲੰਟੀਅਰਸ Aam Aadmi Party ਦਾ ਉਹ ਖੁਸ਼ ਨਹੀਂ ਹੈ। ਤੇ ਸ਼ਾਇਦ ਇੱਕ ਅਪੀਲ ਜਿਹੜੀ ਸੀ ਡਿੰਪੀ ਢਿੱਲੋਂ ਵੱਲੋਂ ਇਹੋ ਹੀ ਸੋਚ ਕੇ ਕੀਤੀ ਗਈ ਸੀ ਕਿ ਹਾਂ ਭਈ ਤੁਸੀਂ ਅੱਗੇ ਲੱਗੋ, ਮੈਂ ਤੁਹਾਡੇ ਪਿੱਛੇ ਆ। ਹੁਣ ਸਿੱਧੂ ਸਾਹਿਬ ਉਹਨੇ ਤੇ ਇੰਨੀ ਗੱਲ ਕਹਿਤੀ, ਹੁਣ ਉਹ ਵਲੰਟੀਅਰ ਜਿਹੜਾ 2012 ਤੋਂ ਲੈ ਕੇ 2024 ਤੱਕ Aam Aadmi Party ਦੇ ਹਰ ਪ੍ਰੋਗਰਾਮ ਦਾ ਹਿੱਸਾ ਬਣਦਾ ਰਿਹਾ, ਆਪਣਾ ਯਤਨ ਕਰਦਾ ਰਿਹਾ, ਤਾਂ ਕੁਦਰਤੀ ਉਸ ਦਾ ਵਿਰੋਧ ਤਾਂ ਫਿਰ ਸਿੱਧੂ ਸਾਹਿਬ ਸਾਹਮਣੇ ਆਵੇਗਾ ਹੀ ਆਵੇਗਾ। ਸ਼ਾਇਦ ਇਹੋ ਹੀ ਕਾਰਨ ਆ ਕਿ ਜਿਹੜੀ ਪੋਸਟਰ ਵਾਲੀ ਗੱਲ ਜਿਹੜੀ ਆ ਤੁਸੀਂ ਕੀਤੀ ਕਿ ਉਹਨਾਂ ਵਰਕਰਾਂ ਦੇ ਵਲੰਟੀਅਰਸ ਨੂੰ ਅਸੀਂ ਕਹਿ ਸਕਦੇ ਕਿ ਉਹਨਾਂ ਦੇ ਰੋਹ ਨੂੰ ਸ਼ਾਂਤ ਕਰਨ ਵਾਸਤੇ ਹੀ ਜਿਹੜੀ ਫੋਟੋ ਆ ਉਹ ਨਹੀਂ ਲਾਈ ਗਈ। ਪਰ ਇਹ ਜਿਹੜਾ ਵਿਰੋਧ ਆ, ਜਿਹੜੀ ਅੰਦਰਲੀ ਅੱਗ, ਅਸੀਂ ਕਹਿ ਸਕਦੇ ਕਿ ਜਿਹੜੀ ਦੱਬੀ ਅੱਗ ਆ ਸਿੱਧੂ ਸਾਹਿਬ, ਕਿਤੇ ਭਾਂਬੜ ਨਾ ਬਣ ਜੇ, ਕਿਤੇ Aam Aadmi Party ਦਾ ਉਹ ਸੁਪਨਾ ਕਿ ਮੈਂ 100 ਵਿਧਾਨ ਸਭਾ ਦੇ ਵਿੱਚ, ਮਾਫ ਕਰਨਾ, 117 ਵਿਧਾਨ ਸਭਾ ਜਿਹੜੇ ਹਲਕੇ 100 ਐਮਐਲਏ ਮੈਂ Aam Aadmi Party ਦਾ ਪੈਦਾ ਕਰਨਾ, ਜਿਸ ਤਰ੍ਹਾਂ Bhagwant Maan ਹੁਣੀ ਕਹਿੰਦੇ ਹੁੰਦੇ ਆ, ਤਾਂ ਕਿਤੇ ਫਿਰ ਉਹ ਸੁਪਨਾ ਪੂਰਾ ਹੋਣ ਤੋਂ ਪਹਿਲਾਂ ਹੀ ਨਾ ਟੁੱਟ ਜਾਵੇ। ਤਾਂ ਵਲੰਟੀਅਰਸ ਦਾ ਵਿਰੋਧ ਤਾਂ ਸਿੱਧੂ ਸਾਹਿਬ ਗਿੱਦੜਬਾਹਾ ਹਲਕੇ ਤੋਂ ਹੈ ਹੀ ਹੈ, ਜਿਸ ਦਾ ਪਤਾ ਉਸ ਤੇ ਨਹੀਂ ਲੱਗਿਆ ਸੀ ਕਿ ਜਿਸ ਦਿਨ ਉਸ ਦੀ ਜੁਆਇਨਿੰਗ ਹੁੰਦੀ ਹੈ। ਬਾਕੀ ਦੇਖੋ ਹੁਣ ਮੁੱਖ ਮੰਤਰੀ ਸਾਹਿਬ ਇਸ ਸਭ ਨੂੰ ਕਿਵੇਂ ਨਜਿੱਠਦੇ।
ਉਧਰ ਜੇ ਬਰਨਾਲਾ ਜਿਮਨੀ ਚੋਣ ਦੀ ਗੱਲ ਕਰੀਏ, ਉੱਥੇ ਕਹਿੰਦੇ ਕਿ ਮੀਤ ਹੇਅਰ ਆਪਣੇ ਖਾਸਮ ਖਾਸ ਦੋਸਤ ਹਰਿੰਦਰ ਨੂੰ, ਜਿਹਦਾ ਨਾਮ ਹੈ, ਉਹਨੂੰ ਕਹਿੰਦੇ ਚੋਣ ਲੜਾਉਣਾ ਚਾਹੁੰਦੇ ਆ, ਔਰ ਦੂਜੇ ਪਾਸੇ ਜਿਹੜੇ Bhagwant Maan ਨੇ ਉਹ ਦਲਬੀਰ ਸਿੰਘ ਗੋਲਡੀ ਨੂੰ ਚੋਣ ਲੜਾਉਣਾ ਚਾਹੁੰਦੇ ਆ। ਜਦੋਂ ਦਲਬੀਰ ਗੋਲਡੀ ਨੂੰ ਲਿਆਂਦਾ ਗਿਆ Aam Aadmi Party ਦੇ ਵਿੱਚ, ਤਾਂ ਉਦੋਂ ਇਹ ਚਰਚਾ ਸੀ ਕਿ ਉਹਨਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ, ਇੱਥੋਂ ਤੱਕ ਕਿ ਮੰਤਰੀ ਤੱਕ ਦਾ ਵੀ ਵਾਅਦਾ ਕੀਤਾ ਗਿਆ, ਔਰ ਪਰ ਜੋ ਉੱਥੇ ਗਰਾਊਂਡ ਤੇ ਗੱਲ ਹੈ ਕਿ ਬਰਨਾਲਾ ਦੀ ਜਿਹੜੀ ਚੋਣ ਹੈ ਉਹ ਮੀਤ ਹੇਅਰ ਤੋਂ ਬਿਨਾਂ ਜਿੱਤੀ ਨਹੀਂ ਜਾ ਸਕਦੀ, ਔਰ ਦੂਜੇ ਪਾਸੇ ਜਿਹੜੇ ਧੂਰੀ ਦੇ ਵਰਕਰ ਨੇ Bhagwant Maan ਦੇ, ਉਹ ਵੀ ਗੋਲਡੀ ਨੂੰ ਟਿਕਟ ਦੇਣ ਦਾ ਵਿਰੋਧ ਕਰ ਰਹੇ ਆ, ਮੀਤ ਹੇਅਰ ਵੀ ਟਿਕਟ ਦੇਣ ਦਾ ਵਿਰੋਧ ਕਰਦੇ ਆ, ਔਰ ਮੀਤ ਹੇਅਰ ਦੀ ਪਿੱਠ ਤੇ ਕੁਝ ਵੱਡੇ ਲੀਡਰ ਵੀ ਖੜੇ ਆ, ਉਹ ਵੀ ਵਿਰੋਧ ਕਰ ਰਹੇ ਆ ਕਿ ਸਾਨੂੰ ਆਪਣੇ ਕਿਸੇ ਆਗੂ ਨੂੰ, ਆਪਣੇ ਵਰਕਰ ਨੂੰ ਟਿਕਟ ਦੇਣੀ ਚਾਹੀਦੀ ਹੈ। ਜਦਕਿ ਦਲ ਬਦਲੂ ਦੇ ਤੌਰ ਦੇ ਉੱਪਰ ਦਲਬੀਰ ਗੋਲਡੀ ਦੀ ਵਿਰੋਧਤਾ ਪਾਰਟੀ ਦੇ ਅੰਦਰ ਵੀ ਹੋ ਰਹੀ ਹੈ ਔਰ ਵੈਸੇ ਆਮ ਲੋਕਾਂ ਦੇ ਵਿੱਚ ਵੀ ਹੈ ਕਿ ਭਾਈ ਇਹੋ ਜਿਹੇ ਬੰਦੇ ਨੂੰ ਨਹੀਂ ਖੜਾਉਣਾ ਚਾਹੀਦਾ, ਇਹੋ ਜਿਹੀ ਟਿਕਟ ਨਹੀਂ ਦੇਣੀ ਚਾਹੀਦੀ। ਤਾਂ ਕਿਵੇਂ ਦੇਖਦੇ ਹੋ ਕਿ ਮੀਤ ਹੇਅਰ ਔਰ Bhagwant Maan ਦੇ ਵਿੱਚ ਆਪਸੀ ਜਿਹੜੀ ਆ ਤਣ ਗਈ ਹੈ ਉੱਥੇ?
ਸੁਖਵਿੰਦਰ ਜੀ, ਤੁਸੀਂ ਦਲਬੀਰ ਗੋਲਡੀ ਨਾਲ ਕੀਤੇ ਗਏ ਵਾਅਦੇ ਦੀ ਗੱਲ ਕੀਤੀ ਹੈ। Bhagwant Maan ਉਹਨਾਂ ਦੇ ਵਾਅਦੇ ਕਿਹੜੇ ਸੱਚੇ ਹੋਏ ਆ? ਜੇ ਮਹਿੰਦਰ ਭਗਤ ਨੂੰ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਗੱਲ ਕੀਤੀ ਕਿ ਤੁਸੀਂ, ਮਾਫ ਕਰਨਾ, ਜਲੰਧਰ ਦੇ ਹਲਕੇ ਦੇ ਲੋਕਾਂ ਨਾਲ ਗੱਲ ਕੀਤੀ, ਤੁਸੀਂ ਇੱਕ ਵਾਰੀ ਇਹਨੂੰ ਜਿਤਾ ਦਿਓ, ਬਾਕੀ ਵਿਧਾਨ ਸਭਾ ਦੀਆਂ ਪੌੜੀਆਂ ਮੈਂ ਚਾੜ੍ਹ ਦੂੰਗਾ, ਉਹ ਵਿਚਾਰੇ ਅਜੇ ਤੱਕ ਸੋਚਦੇ ਆ। ਤਾਂ ਕਈ ਵਾਰੀ ਉੱਥੇ ਉਹਨਾਂ ਦੇ ਜਿਹੜੇ ਪਰਿਵਾਰਕ ਸੂਤਰ ਨੇ, ਜਦੋਂ ਉਹਨਾਂ ਨਾਲ ਗੱਲ ਕਰੀਦੀ ਹੈ ਜਾਂ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਕਹਿੰਦੇ ਸਾਡੀ ਹਿੰਮਤ ਹੀ ਨਹੀਂ ਪਈ ਤੇ ਨਾ ਹੀ ਕਦੀ ਉੱਧਰੋਂ ਫੋਨ ਆਇਆ ਕਿ ਭਗਤ ਸਾਹਿਬ ਨੂੰ ਮੰਤਰੀ ਦੀ ਜਿਹੜੀ ਸਹੁੰ ਕਦੋਂ ਚੁੱਕਣੀ। ਸੋ ਵਾਅਦੇ ਦੀ ਤਾਂ ਸਿੱਧੂ ਸਾਹਿਬ ਉਹਨਾਂ ਦੀ ਗੱਲ ਛੱਡ ਹੀ ਦਿਓ, ਉਹਨਾਂ ਦੇ ਤੇ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਕਿੰਨੇ ਕੁ ਪੂਰੇ ਹੋਏ ਆ, ਇਹ ਵੀ ਜੱਗ ਜ਼ਾਹਿਰ, ਇਹਦੀ ਚਰਚਾ ਤਾਂ ਅਸੀਂ ਹਮੇਸ਼ਾ ਕਰਦੇ ਰਹੇ ਹਾਂ। ਹਾਂ ਬਿਲਕੁਲ, ਜਦੋਂ ਦਲਵੀਰ ਗੋਲਡੀ ਨੂੰ ਪਾਰਟੀ ਵਿੱਚ ਜੁਆਇਨ ਕਰਾਉਣਾ ਸੀ, ਉਦੋਂ ਵੀ Bhagwant Maan ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਇੱਕ ਸਮਾਗਮ ਜਿਹੜਾ ਰੱਖਿਆ ਸੀ, ਇਸ ਦਲਵੀਰ ਗੋਲਡੀ ਨੂੰ ਬਕਾਇਦਾ ਤੌਰ ਤੇ ਬੜੇ ਸਨਮਾਨ ਦੇ ਨਾਲ, ਬੜੇ ਸਤਿਕਾਰ ਦੇ ਨਾਲ ਪਾਰਟੀ ਦੇ ਵਿੱਚ ਜੁਆਇਨ ਕਰਾਇਆ ਗਿਆ। ਉਹ ਦਲਵੀਰ ਗੋਲਡੀ ਜਿਹੜਾ ਪਹਿਲਾਂ ਕਦੇ Bhagwant Maan ਨੂੰ ਹੁਣਾਂ ਨੂੰ ਗਾਲਾਂ ਕੱਢਦਾ ਹੁੰਦਾ ਸੀ, Bhagwant Maan ਉਹਨੂੰ ਗਾਲਾਂ ਕੱਢਦੇ ਸੀ, ਪਰ ਸਥਿਤੀਆਂ ਉਸ ਸਮੇਂ ਦੀ ਨਜ਼ਾਕਤ ਸੀ ਕਿ ਉਸ ਵੇਲੇ ਜਿਹੜੀ ਸੀਟ ਸੀ ਸੰਗਰੂਰ ਵਾਲੀ ਉਹ ਜਿੱਤਣੀ ਸੀ, ਤਾਂ ਫਿਰ ਤੋੜ ਮਰੋੜ ਜਿਸ ਤਰ੍ਹਾਂ ਬਾਕੀ ਰਾਜਨੀਤੀ ਪਾਰਟੀਆਂ ਕਰਦੀਆਂ ਨੇ ਉਸੇ ਤਰੀਕੇ ਨਾਲ Aam Aadmi Party ਨੇ ਵੀ ਕੀਤਾ। ਉਹ ਆਦਰਸ਼ ਤਾਂ ਚਲੋ ਮੇਰਾ ਖਿਆਲ ਹੁਣ ਖਤਮ ਹੀ ਹੋ ਗਿਆ। ਉਹ ਆਦਰਸ਼ ਜਿਨ੍ਹਾਂ ਦੀ ਅਰਵਿੰਦ ਕੇਜਰੀਵਾਲ ਗੱਲ ਕਰਦੇ ਹੁੰਦੇ ਸੀ ਜਾਂ Bhagwant Maan ਹੁਣੀ ਗੱਲ ਕਰਦੇ ਹੁੰਦੇ ਸੀ, ਉਹ ਆਦਰਸ਼ ਤਾਂ ਬੜੇ ਪਹਿਲਾਂ ਦੇ ਜਿਹੜੇ ਨੇ ਉਹ ਖਤਮ ਹੋ ਚੁੱਕੇ ਆ। ਤਾਂ ਉਸ ਵਕਤ ਮੁੱਦਾ ਸੀ ਸੰਗਰੂਰ ਦੀ ਸੀਟ ਦਾ, ਤਾਂ ਦਲਵੀਰ ਗੋਲਡੀ ਉੱਥੇ ਇੱਕ ਮਜ਼ਬੂਤ ਕੈਂਡੀਡੇਟ ਸੀ ਜਿੱਥੋਂ ਬਰਨਾਲੇ ਤੋਂ ਜਿਹੜਾ ਅਸੀਂ ਕਹਿ ਸਕਦੇ ਹਾਂ, ਤੇ ਦਲਵੀਰ ਗੋਲਡੀ ਨੂੰ Bhagwant Maan ਹੋਣਾਂ ਨੇ ਇੱਕ ਕਿਸਮ ਨਾਲ ਆਪਣੀ ਪਾਰਟੀ ਵਿੱਚ ਸ਼ਾਮਲ ਕਰਕੇ ਕਾਂਗਰਸ ਨੂੰ ਜਿਹੜਾ ਕਮਜ਼ੋਰ ਕਰ ਦਿੱਤਾ, ਤੇ ਜਿਸ ਦਾ ਸਿੱਟਾ ਫਿਰ ਇਹ ਹੋਇਆ ਕਿ ਉੱਥੋਂ ਬਰਨਾਲਾ ਜਿਹੜੀ ਸੀਟ ਸੀ ਸੰਗਰੂਰ ਦੀ, ਆਪਣੇ ਜਿਹੜੀ ਉਮੀਦਵਾਰ Aam Aadmi Party ਦੇ ਮੀਤ ਹੇਅਰ ਹੋਣੀ ਜਿਹੜੇ ਉਹ ਜਿੱਤ ਜਾਂਦੇ। ਤਾਂ ਹੁਣ ਸਿੱਧੂ ਸਾਹਿਬ, ਜਿਹੜਾ ਹਲਕਾ ਕੋਈ ਵੀ ਜਿੱਤਦਾ ਤਾਂ ਉਸ ਹਲਕੇ ਤੋਂ ਜਿਹੜਾ ਮੌਜੂਦਾ ਵਿਧਾਇਕ ਹੁੰਦਾ, ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਕਦੇ ਵੀ ਉਹ ਆਪਣਾ ਕਬਜ਼ਾ ਛੱਡਣ ਦੀ ਰੌਂ ਦੇ ਵਿੱਚ ਨਹੀਂ ਹੁੰਦਾ ਕਿ ਕੱਲ੍ਹ ਨੂੰ ਉਹਨਾਂ ਨੇ ਦੁਬਾਰਾ Aam Aadmi Party ਦੀ ਜਦੋਂ ਚੋਣ ਹੋਣੀ ਹੈ 27 ਦੇ ਵਿੱਚ ਜਾਂ 32 ਦੇ ਵਿੱਚ, ਜਦੋਂ ਵੀ ਚੋਣਾਂ ਹੋਣੀਆਂ ਨੇ, ਤੇ ਇਹ ਹਲਕਾ ਘੱਟ ਤੋਂ ਘੱਟ ਜਿਹਨਾਂ ਦੀ ਉਹ ਨੁਮਾਇੰਦਗੀ ਬੀਤੇ ਦੌਰ 'ਚ ਕਰਦੇ ਰਹੇ ਆ, ਉਹ ਕਿਲ੍ਹਾ ਉਹਨਾਂ ਦਾ ਸੁਰੱਖਿਅਤ ਰਹੇ। ਤਾਂ ਉੱਥੇ ਭਾਵੇਂ ਮੀਤ ਹੇਅਰ ਹੋਵੇ ਤਾਂ ਭਾਵੇਂ ਗੁਰਦਾਸਪੁਰ ਸੀਟ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਹੋਣੀ ਹੋਣ, ਕੋਈ ਵੀ ਹੋਣ, ਉਹਨਾਂ ਦੀ ਪਹਿਲੀ ਕੋਸ਼ਿਸ਼ ਇਹੋ ਹੀ ਹੁੰਦੀ ਹੈ ਕਿ ਅਸੀਂ ਆਪਣੀ ਹਲਕੇ ਦੇ ਵਿੱਚ ਕਿਸੇ ਬਾਹਰੀ ਵਿਅਕਤੀ ਨੂੰ ਸ਼ਾਮਲ ਜਿਹੜਾ ਨਹੀਂ ਹੋਣ ਦੇਣਾ, ਇਹ ਸਾਡਾ ਜੱਦੀ ਪੁਸ਼ਤੀ ਹਿੱਸਾ ਕਿਲ੍ਹਾ ਆ, ਜਿਸ ਤਰੀਕੇ ਦੀਆਂ ਬਾਕੀ ਪਾਰਟੀ ਦੇ ਵਿਧਾਇਕ ਜਿਹੜੇ ਕਰਦੇ ਆ। ਹੁਣ ਮੀਤ ਹੇਅਰ ਉਹਨਾਂ ਦਾ ਇਹੋ ਯੋਜਨਾ ਜਾਂ ਅਸੀਂ ਕਹਿ ਸਕਦੇ ਕਿ ਇਹ ਨਿਸ਼ਾਨਾ ਕਿ ਠੀਕ ਆ, ਇਹ ਜਿੰਨੀ ਚੋਣ ਹੋਣੀ ਹੈ, ਜਿਹੜੀ ਟਿਕਟ ਮੈਂ ਆਪਣੇ ਖਾਸਮ ਖਾਸ ਜਿਹਨਾਂ ਦਾ ਨਾਂ ਤੁਸੀਂ ਲਿਆ ਉਹਨੂੰ ਦਵਾਈ ਜਾਵੇ। ਪਰ ਜਦੋਂ ਕਿ ਦੂਜੇ ਪਾਸੇ Bhagwant Maan ਹੁਣੀ ਇਸ ਗੱਲ ਨੂੰ ਲੈ ਕੇ ਨਾਰਾਜ਼ ਨੇ, ਜਾਂ ਅਸੀਂ ਕਹਿ ਸਕਦੇ ਕਿ ਸ਼ਸ਼ੋਪੰਜ ਨੇ ਕਿ ਹਾਂ ਵੀ ਉਹ ਦਲਬੀਰ ਗੋਲਡੀ ਦਾ ਵਾਅਦਾ ਕਰ ਚੁੱਕੇ ਆ, ਦਲਬੀਰ ਗੋਲਡੀ ਨੂੰ ਜਿਹੜੀ ਟਿਕਟ ਦਿੱਤੀ ਜਾਵੇ। ਤਾਂ ਸਿੱਧੂ ਸਾਹਿਬ, ਟਿਕਟ ਮੀਤ ਹੇਅਰ ਦੇ ਬੰਦੇ ਨੂੰ ਮਿਲਦੀ ਆ ਜਾਂ ਦਲਬੀਰ ਗੋਲਡੀ ਨੂੰ ਮਿਲਦੀ ਆ, ਫੈਸਲਾ ਤਾਂ ਸਿੱਧੂ ਸਾਹਿਬ ਲੋਕਾਂ ਨੇ ਕਰਨਾ, ਕਿਉਂਕਿ ਲੋਕ ਤੇ ਆਮ ਆਦਮੀ ਦੇ ਪਾਰਟੀ ਦੇ ਉਹ ਵਲੰਟੀਅਰਸ ਜਿਨ੍ਹਾਂ ਨੇ ਬੀਤੇ 10 ਜਾਂ 12 ਸਾਲਾਂ ਤੋਂ ਜਿਨ੍ਹਾਂ ਨੇ ਕੰਮ ਕੀਤਾ, ਕੀ ਉਹ ਉਸ ਵਿਅਕਤੀ ਨਾਲ ਤੁਰਨਗੇ ਜਿਹੜਾ 2022 ਦੇ ਵਿੱਚ Aam Aadmi Party ਦੇ ਉਮੀਦਵਾਰਾਂ ਨੂੰ ਪਾਣੀ ਪੀ ਪੀ ਕੇ ਕੋਸਦਾ ਰਿਹਾ ਹੋਵੇ? ਤੇ ਦੂਜੇ ਪਾਸੇ ਕੀ ਦਲਬੀਰ ਗੋਲਡੀ ਤੇ Aam Aadmi Party ਦੇ ਵਿੱਚ ਸ਼ਾਮਲ ਹੋਣਾ, ਕੀ ਉਹ ਕਾਂਗਰਸ ਦਾ ਸਮੁੱਚਾ ਜਿਹੜਾ ਵੋਟ ਬੈਂਕ ਕਦੇ ਦਲਬੀਰ ਗੋਲਡੀ ਦਾ ਹੁੰਦਾ ਸੀ, ਕਿ Aam Aadmi Party 'ਚ ਸ਼ਿਫਟ ਹੋ ਜਾਊਗਾ? ਇਹ ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਆ। ਤੇ ਸ਼ਾਇਦ ਇਸੇ ਹੀ ਕਾਰਨ ਮੀਤ ਹੋਣੀ ਆਪਣੇ ਹਲਕੇ ਬਰਨਾਲੇ ਤੋਂ ਉਸ ਵਿਅਕਤੀ ਨੂੰ ਚੋਣ ਲੜਾਉਣਾ ਚਾਹੁੰਦੇ ਆ ਕਿ ਜਿਹੜਾ Aam Aadmi Party ਨਾਲ ਬੀਤੇ 14 ਸਾਲਾਂ ਤੋਂ ਮਜ਼ਬੂਤੀ ਨਾਲ ਜੁੜਿਆ ਹੋਵੇ। ਹੁਣ ਇਸ ਕਸ਼ਮਕਸ਼ ਦੇ ਵਿੱਚ ਬਲੀ ਕਿਹਦੀ ਲਈ ਜਾਂਦੀ ਹੈ, ਇਹ ਤਾਂ ਸਿੱਧੂ ਸਾਹਿਬ ਚੋਣਾਂ ਦੇ ਐਲਾਨ ਤੋਂ ਬਾਅਦ ਪਤਾ ਲੱਗੂ ਜਾਂ ਉਮੀਦਵਾਰਾਂ ਦਾ ਐਲਾਨ ਕਦੋਂ ਹੁੰਦਾ। ਪਰ ਇਹ ਗੱਲ ਪੱਕੀ ਆ, ਜਿਸ ਤਰੀਕੇ ਨਾਲ ਗਿੱਦੜਬਾਹਾ ਹਲਕੇ ਦੀ ਅਸੀਂ ਗੱਲ ਕੀਤੀ ਔਰ ਦੂਸਰੇ ਬੰਨੇ ਅਸੀਂ ਸੰਗਰੂਰ ਦੀ ਜਿਹੜੀ ਬਰਨਾਲਾ ਸੀਟ ਦੀ ਅਸੀਂ ਗੱਲ ਕਰ ਰਹੇ ਹਾਂ, ਇਹਨਾਂ ਚੀਜ਼ਾਂ ਨੂੰ ਲੈ ਕੇ ਵਲੰਟੀਅਰ ਦੇ ਵਿੱਚ ਤਾਂ ਅਸੰਤੋਸ਼ ਹੈ ਹੀ ਹੈ। ਵਲੰਟੀਅਰਸ ਤਾਂ ਇਸ ਪਾਸੇ ਆਪਣੇ ਆਪ ਨੂੰ ਅਸੀਂ ਕਹਿ ਸਕਦੇ ਹਾਂ ਨਕਾਰੇ ਹੋਏ ਮਹਿਸੂਸ ਕਰ ਰਹੇ ਆ। ਪਰ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਕਹਿ ਸਕਦੇ ਕਿ ਮੀਤ ਹੇਅਰ ਤੇ Bhagwant Maan ਦੇ ਵਿਚਕਾਰ ਵੀ ਕਾਟੋ ਕਲੇਸ਼ ਜਿਹੜਾ ਸਿੱਧੂ ਸਾਹਿਬ ਉਹ ਚੱਲਦਾ ਪਿਆ, ਕਿਉਂਕਿ ਮੀਤ ਹੇਅਰ ਨੂੰ ਵੀ ਹੁਣ ਉੱਪਰੋਂ ਹਾਈ ਕਮਾਂਡ ਦਾ ਜਿਹੜਾ ਜ਼ਰੂਰ ਥਾਪੜਾ ਜਿਹੜਾ ਉਹ ਹੈਗਾ, ਕਿਉਂਕਿ ਅਗਲਾ ਬੰਦਾ ਲੋਕ ਸਭਾ ਦੇ ਵਿੱਚ ਪਹੁੰਚੇਗਾ।
ਸੁਖਾਲਾ ਨਹੀਂ ਹੈ Bhagwant Maan ਵਾਸਤੇ ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਤੇ ਉਧਰ ਬਰਨਾਲਾ ਜਿਮਨੀ ਚੋਣ ਦੇ ਲਈ ਦਲਬੀਰ ਗੋਲਡੀ ਨੂੰ ਉਮੀਦਵਾਰ ਐਲਾਨਣਾ ਸੁਖਾਲਾ ਨਹੀਂ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਵੀ ਦਿੱਤਾ ਜਾਵੇ, ਪਰ ਸੁਖਾਲਾ ਨਹੀਂ। ਇਹੀ ਕਾਰਨ ਹੈ ਕਿ ਹਲੇ ਤੱਕ ਥਾਪੀ ਨਹੀਂ ਦਿੱਤੀ ਗਈ ਉਸ ਤਰੀਕੇ ਦੇ ਨਾਲ, ਨਾ ਤਾਂ ਡਿੰਪੀ ਢਿੱਲੋਂ ਨੂੰ ਔਰ ਉਧਰ ਨਾ ਦਲਵੀਰ ਗੋਲਡੀ ਨੂੰ, ਕਿਉਂਕਿ ਮੀਤ ਹੇਅਰ ਵਿੱਚ ਫਾਨਾ ਡਾ ਕੇ ਬੈਠੇ ਆ। ਮੀਤ ਹੇਅਰ ਤੋਂ ਬਿਨਾਂ ਜਿਹੜੀ ਜਿਮਨੀ ਚੋਣ ਬਰਨਾਲਾ ਦੀ ਜਿੱਤਣੀ ਮੁਸ਼ਕਲ ਹੈ ਔਰ ਮੀਤ ਹੇਅਰ ਚਾਹੁੰਦੇ ਵੀ ਇਹੀ ਹੈ ਕਿ ਭਾਈ ਸਾਡੇ ਵਰਕਰ ਨੂੰ ਜਿਹੜੀ ਆ ਉਹ ਟਿਕਟ ਦਿੱਤੀ ਜਾਵੇ। ਔਰ ਮੈਨੂੰ ਲੱਗਦਾ ਕਿ ਡੇਰਾ ਬਾਬਾ ਨਾਨਕ ਤੋਂ ਰਵੀ ਕਿਰਨ ਕਾਹਲੋਂ ਆਉਂਦੇ ਆਉਂਦੇ ਹੋ ਸਕਦਾ ਕਿ ਇਸ ਕਰਕੇ ਹੀ ਰੁਕ ਗਏ ਹੋਣ ਕਿ ਭਾਈ ਜਿਹੜੇ ਪਹਿਲਾਂ ਮੇਰੇ ਤੋਂ ਜੁਆਇਨ ਕਰਾਏ ਆ ਦੋ, ਇਹ ਕਹਿ ਕੇ ਕਿ ਤੁਹਾਨੂੰ ਜਿਮਨੀ ਚੋਣਾਂ ਲੜਾਵਾਂਗੇ, ਡਿੰਪੀ ਤੇ ਜਿਹੜਾ ਦਲਬੀਰ ਗੋਲਡੀ ਹੈ, ਉਹਨਾਂ ਦਾ ਭਵਿੱਖ ਫਸਦਾ ਨਜ਼ਰ ਆ ਰਿਹਾ, ਉਹਨਾਂ ਦੀ ਟਿਕਟ ਫਸਦੀ ਨਜ਼ਰ ਆ ਰਹੀ ਹੈ। ਹੋ ਸਕਦਾ ਆਉਣ ਵਾਲੇ ਦਿਨਾਂ 'ਚ ਹੋ ਜਾਈਏ, ਪਰ ਅੱਜ ਦੀ ਘੜੀ ਫਸਦੀ ਨਜ਼ਰ ਆ ਰਹੀ ਹੈ। ਔਰ ਇਸੇ ਕਰਕੇ ਹੋ ਸਕਦਾ ਕਿ ਰਵੀ ਕਿਰਨ ਕਾਹਲੋਂ ਚਾਹੁੰਦੇ ਹੋਣ ਕਿ ਭਾਈ ਮੇਰੀ ਤਾਂ ਫਾਈਨਲ ਕਰਕੇ ਫਿਰ ਮੈਨੂੰ ਸ਼ਾਮਲ ਕਰੋ, ਹੋ ਸਕਦਾ ਇਸੇ ਕਰਕੇ ਹੀ ਰੁਕਦੇ ਹੋਣ। ਔਰ ਉਧਰ ਡੇਰਾ ਬਾਬਾ ਨਾਨਕ ਤੋਂ ਰਵੀ ਕਿਰਨ ਕਾਹਲੋਂ ਜਿਹੜੇ ਕਿ ਅਕਾਲੀ ਦਲ ਦੇ ਖਾਸਮ ਖਾਸ ਸੀ ਔਰ ਬਾਅਦ ਚ ਭਾਜਪਾ ਦੇ ਵਿੱਚ ਚਲੇ ਗਏ, ਹੁਣ ਕਹਿੰਦੇ ਕਿ ਉਹਨਾਂ ਨੂੰ ਲਿਆ ਕੇ ਲੜਾਈ ਜਾਣੀ ਹੈ ਚੋਣ। ਤੇ ਹਾਲਾਂਕਿ ਸ਼ਾਮਲ ਹੋਣ ਦੀ ਚਰਚਾ ਸੀ ਪਿਛਲੇ ਦਿਨਾਂ 'ਚ, ਪਰ ਸ਼ਾਮਲ ਉਹ ਹੋਏ ਨਹੀਂ। ਹੋ ਸਕਦਾ ਕਿ ਇਹਨਾਂ ਦੋਵਾਂ ਦੀ, ਦਲਵੀਰ ਦੀ ਔਰ ਜੋ ਸਥਿਤੀ ਹਾਲੇ ਬਣੀ ਹੋਈ ਹੈ ਡਿੰਪੀ ਦੀ, ਉਹਦੇ ਕਰਕੇ ਹੀ ਰਵੀ ਕਿਰਨ ਕਾਹਲੋਂ ਵੀ ਆਉਂਦੇ ਆਉਂਦੇ ਰੁਕਦੇ, ਮਾੜੇ ਜੇ ਕਿਤੇ ਪੈਰ ਜੇ ਫਸਾਉਂਦੇ ਨਜ਼ਰ ਲੱਗਦੇ ਆ। ਕਿਵੇਂ ਦੇਖਦੇ ਹੋ, ਉੱਥੇ ਵੀ ਕੁਝ ਪੁਰਾਣੇ ਆਗੂ ਰੌਲਾ ਪਾ ਰਹੇ ਆ, ਵਰਕਰ ਰੌਲਾ ਪਾ ਰਹੇ ਆ ਕਿ ਭਾਈ ਸਾਰੀਆਂ ਦੀਆਂ ਸਾਰੀਆਂ ਸੀਟਾਂ ਦੇ ਉੱਪਰ ਹੀ ਤੁਸੀਂ ਬਾਹਰੋਂ ਹੀ ਬੰਦੇ ਲਿਆ ਕੇ ਥੋਪੀ ਜਾਂਦੇ ਹੋ ਤੇ ਅਸੀਂ ਕਾਹਦੇ ਲਈ ਦਰੀਆਂ ਵਿਛਾਉਂਦੇ ਰਹਿ ਗਏ?
ਸਿੱਧੂ ਸਾਹਿਬ, ਡੇਰਾ ਬਾਬਾ ਨਾਨਕ ਹਲਕਾ ਜਿਹੜਾ ਮੇਰੇ ਲਾਗੇ ਪੈ ਜਾਂਦਾ ਤੇ ਉੱਥੋਂ ਜਿਹੜੀ Aam Aadmi Party ਦੀ ਜਿਹੜੀ ਸਥਿਤੀ ਆ ਉਹ ਇੰਨੀ ਵਧੀਆ ਨਹੀਂ ਕਿ ਜਿਹੜੀ ਕੋਈ ਆਖੀ ਜਾ ਸਕਦੀ ਹੋਵੇ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ Aam Aadmi Party ਵੱਲੋਂ ਰਵੀਕਰਨ ਸਿੰਘ ਕਾਹਲੋਂ ਦੇ ਉੱਤੇ ਡੋਰੇ ਪਾਏ ਜਾ ਰਹੇ ਆ। ਮੈਂ ਇਸ ਤਰ੍ਹਾਂ ਨਹੀਂ ਕਹਾਂਗਾ ਰਵੀਕਰਨ ਸਿੰਘ ਕਾਹਲੋਂ ਮੇਰਾ ਖਿਆਲ Aam Aadmi Party ਉੱਤੇ ਡੋਰੇ ਪਾ ਰਿਹਾ, ਕਿਉਂਕਿ ਜਦੋਂ ਉਹ ਭਾਜਪਾ ਦੇ ਵਿੱਚ ਜਦੋਂ ਉਸ ਦੀ ਸ਼ਾਮਲ ਹੋਣਾ ਸੀ ਤਾਂ ਸਿੱਧੂ ਸਾਹਿਬ ਇਹ ਗੱਲ ਪੱਕੀ ਸੀ ਕਿ ਉਸ ਵਕਤ ਉਸ ਦੀ ਗੱਲਬਾਤ ਜਿਹੜੀ ਆ, ਜੋ ਸੂਤਰ ਦੱਸਦੇ ਨੇ, Aam Aadmi Party ਦੇ ਆਗੂਆਂ ਦੇ ਨਾਲ ਚੱਲ ਰਹੀ ਸੀ। ਉਸ ਵਕਤ ਉਹ ਸ਼ਾਮਲ ਸ਼ਾਇਦ ਇਸੇ ਹੀ ਕਾਰਨ ਨਹੀਂ ਹੋਈ ਕਿ ਉਹਨਾਂ ਨੂੰ ਇਹ ਭਰੋਸਾ ਨਹੀਂ ਸੀ ਦਿੱਤਾ ਗਿਆ ਕਿ ਜੇਕਰ ਕੱਲ੍ਹ ਨੂੰ ਜੇਕਰ ਚੋਣ ਹੁੰਦੀ ਆ ਤਾਂ ਫਿਰ ਡੇਰਾ ਬਾਬਾ ਨਾਨਕ ਹਲਕੇ ਤੋਂ ਉਹਨਾਂ ਨੂੰ ਉਮੀਦਵਾਰ ਜਿਹੜਾ ਬਣਾਇਆ ਜਾਏਗਾ। ਤੇ ਅਖੀਰ ਉਹਨਾਂ ਨੇ ਕੌੜਾ ਘੁੱਟ ਭਰਦਿਆਂ ਸੰਦੀਪ ਜਾਖੜ ਦੇ ਕਹਿਣ ਦੇ ਉੱਤੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਸੀ। ਹੁਣ ਭਾਰਤੀ ਜਨਤਾ ਪਾਰਟੀ ਵਿੱਚ ਜਾਣ ਤੋਂ ਪਹਿਲਾਂ ਉਹਨਾਂ ਨਾਲ ਕੀ ਵਾਅਦਾ ਹੋਇਆ ਜਾਂ ਕੀ ਵਾਅਦਾ ਨਹੀਂ ਹੋਇਆ, ਇਹ ਤੇ ਚਰਚਾਵਾਂ ਨਹੀਂ ਕਿ ਜੇਕਰ ਉਹ ਭਾਜਪਾ 'ਚ ਰਹਿੰਦੇ ਨੇ ਤਾਂ ਉਹਨਾਂ ਨੂੰ ਉੱਥੋਂ ਟਿਕਟ ਜਿਹੜੀ ਆ ਭਾਜਪਾ ਆਪਣਾ ਉਮੀਦਵਾਰ ਬਣਾ ਸਕਦੀ ਹੈ। ਪਰ ਉੱਥੇ ਭਾਜਪਾ ਦੀ ਸਥਿਤੀ ਵੀ ਉਹੋ ਜਿਹੀ ਆ ਉਸ ਹਲਕੇ ਦੇ ਵਿੱਚ ਜਿਹੋ ਜਿਹੀ ਉੱਥੇ Aam Aadmi Party ਦੀ ਹੈਗੀ ਹੈ। ਤਾਂ ਹੁਣ ਇਹੋ ਪਤਾ ਲੱਗਾ ਕਿ ਬੀਤੇ ਦਿਨਾਂ ਦੇ ਵਿੱਚ ਵੀ ਰੌਲਾ ਪਿਆ ਸੀ ਕਿ ਉਹ Aam Aadmi Party ਨੂੰ ਜੁਆਇਨ ਕਰ ਸਕਦੇ ਆ। ਬਾਕੀ ਜੇਕਰ ਰਵੀਕਰਨ ਸਿੰਘ ਕਾਹਲੋਂ ਦੇ ਤੁਸੀਂ ਉੱਥੇ ਆਧਾਰ ਦੀ ਗੱਲ ਕਰੀਏ ਤਾਂ ਸਿੱਧੂ ਸਾਹਿਬ ਉੱਥੇ ਜੇਕਰ ਆਧਾਰ ਸੀ ਉਹਦਾ, ਜਾਂ ਅਸੀਂ ਉਹ ਅੰਮ੍ਰਿਤਸਰ ਜਾਂ ਡੇਰਾ ਬਾਬਾ ਨਾਨਕ ਜਾਂ ਫਤਿਹਗੜ੍ਹ ਚੂੜੀਆਂ ਹਲਕੇ 'ਚ, ਤਾਂ ਸਿਰਫ ਤੇ ਸਿਰਫ ਜਾਂ ਤੇ ਉਹਨਾਂ ਦੇ ਪਿਤਾ ਸਰਦਾਰ ਨਿਰਮਲ ਸਿੰਘ ਕਾਹਲੋਂ ਹੋਣਾਂ ਕਰਕੇ ਥੋੜ੍ਹਾ ਬਹੁਤਾ ਸੀ, ਤੇ ਜਾਂ ਫਿਰ ਜਿੰਨਾ ਚਿਰ ਉਹ ਬਿਕਰਮ ਸਿੰਘ ਮਜੀਠੀਆ ਨਾਲ ਜੁੜੇ ਰਹੇ ਆ ਓਨਾ ਚਿਰ ਤੱਕ ਤੇ ਉਹਨਾਂ ਦਾ ਆਧਾਰ ਉੱਥੇ ਜ਼ਰੂਰ ਰਿਹਾ। ਪਰ ਜਦੋਂ ਉਹਨਾਂ ਨੇ ਅਕਾਲੀ ਦਲ ਨੂੰ ਛੱਡਿਆ ਜਾਂ ਬਿਕਰਮ ਸਿੰਘ ਮਜੀਠੀਆ ਨੂੰ ਛੱਡਿਆ ਤੇ ਹਾਲ ਹੁਣ ਉਹਨਾਂ ਦਾ ਉਹੀ ਆ ਕਿ ਜਿਹੜਾ ਇੱਕ ਆਮ ਵਰਕਰ ਦਾ ਹੁੰਦਾ। ਠੀਕ ਆ, ਟਕਸਾਲੀ ਅਕਾਲੀ ਪਰਿਵਾਰ ਨਾਲ ਉਹ ਸੰਬੰਧਿਤ ਨਹੀਂ, ਪਰ ਉਹੋ ਜਿਹਾ ਆਧਾਰ ਉਹਨਾਂ ਦਾ ਹੁਣ ਉਸ ਹਲਕੇ 'ਚ ਹੈ ਨਹੀਂ। ਪਰ ਜਿਹੜੀ Aam Aadmi Party ਦੀ ਸਥਿਤੀ ਹੈ ਕਿ ਉੱਥੇ ਉਹਨਾਂ ਕੋਲ ਕੋਈ ਬੰਦਾ ਹੀ ਨਹੀਂ। ਜਿਹੜੇ ਪਹਿਲਾਂ ਉਮੀਦਵਾਰ ਰਹੇ ਨੇ ਗੁਰਦੀਪ ਸਿੰਘ ਰੰਧਾਵਾ ਹੁਣੀ, ਜਿਹੜਾ ਪਿਛਲੇ ਚੋਣ ਜਾਂ ਹੁਸ਼ਿਆਰਪੁਰ ਹੋਣਾਂ ਚੋਣ ਲੜੀ ਸੀ, ਉਹ ਵੀ ਹੁਣ ਕਿਨਾਰਾ ਕਸੀ ਜਿਹੜੇ ਉਹ ਕਰ ਰਹੇ ਆ। ਪਰ ਦੂਜੇ ਪਾਸੇ ਕੁਝ Aam Aadmi Party ਦੇ ਅਜਿਹੇ ਵਰਕਰ, ਅਜਿਹੇ ਵਲੰਟੀਅਰ ਹਨ ਉੱਥੇ ਜਿਨ੍ਹਾਂ ਨੇ ਬੀਤੇ ਸਮੇਂ ਦੇ ਵਿੱਚ ਡੇਰਾ ਬਾਬਾ ਨਾਨਕ ਹਲਕੇ ਵਿੱਚ ਕੰਮ ਕੀਤਾ, ਖਾਸ ਤੌਰ ਤੇ ਉਦੋਂ ਜਦੋਂ ਸੁਖਜਿੰਦਰ ਸਿੰਘ ਰੰਧਾਵਾ ਚੋਣ ਜਿੱਤ ਕੇ ਤੇ ਉਸ ਤੋਂ ਬਾਅਦ ਉਹ ਪੂਰਨ ਤੌਰ ਤੇ ਉੱਥੇ ਕੰਮ ਕਰ ਰਹੇ ਆ। ਤੇ ਜੇ ਹੁਣ ਇਹ ਸਾਰੀ ਸਥਿਤੀ ਦੇ ਵਿੱਚ ਉਹਨਾਂ ਲੋਕਾਂ ਨੂੰ Aam Aadmi Party ਨਜ਼ਰ ਅੰਦਾਜ਼ ਕਰਦੇ ਤੇ ਰਵੀਕਰਨ ਸਿੰਘ ਕਾਹਲੋਂ ਨੂੰ ਉੱਥੇ ਕਰ ਦਿੰਦੀ ਆ, ਤਾਂ ਫਿਰ ਉੱਥੇ ਉਮੀਦਵਾਰ ਐਲਾਨ ਦਿੰਦੀ ਆ, ਤਾਂ ਸਿੱਧੂ ਸਾਹਿਬ ਉੱਥੇ ਤਾਂ ਫਿਰ ਜਿਸ ਤਰੀਕੇ ਨਾਲ ਫਤਿਹਗੜ੍ਹ ਚੂੜੀਆਂ ਹਲਕੇ 'ਚ Aam Aadmi Party ਹਾਰੀ ਸੀ ਤਾਂ ਉੱਥੇ ਹੀ ਉਹੋ ਜਿਹੀ ਜਿਹੜੀ ਸਥਿਤੀ ਆ ਉਹ ਬਣਦੀ ਆ, ਕਿਉਂਕਿ ਉਹ ਵਲੰਟੀਅਰ ਜਿਹੜੇ ਨੇ ਜਿਨ੍ਹਾਂ ਨੇ ਬੀਤੇ ਸਮੇਂ 'ਚ ਕੰਮ ਕੀਤਾ ਉਸ ਹਲਕੇ ਦੇ ਵਿੱਚ Aam Aadmi Party ਨੂੰ ਮਜ਼ਬੂਤ ਕਰਨ ਵਾਸਤੇ, ਚਾਹੇ 2017 ਦੀ ਗੱਲ ਹੋਵੇ ਤੇ ਚਾਹੇ 2022 ਦੀ ਗੱਲ ਹੋਵੇ, ਤਾਂ ਜੇਕਰ ਹੁਣ ਉਹਨਾਂ ਨੂੰ ਛੱਡ ਕੇ ਰਵੀਕਰਨ ਸਿੰਘ ਕਾਹਲੋਂ ਨੂੰ ਉੱਥੇ ਪਾਰਟੀ ਖਿਲਾਰਦੀ ਆਪਣਾ ਉਮੀਦਵਾਰ, ਤਾਂ ਫਿਰ ਪਾਰਟੀ ਨੂੰ ਭੈੜੇ ਸਿੱਟੇ ਜਿਹੜੇ ਭੁਗਤਣੇ ਪੈਣਗੇ। ਕਿਉਂਕਿ ਜਦੋਂ ਰਵੀਕਰਨ ਸਿੰਘ ਕਾਹਲੋਂ ਆਪਣੀ ਤਾਕਤ ਦੇ ਵਿੱਚ ਹੁੰਦਾ ਸੀ, ਖਾਸ ਤੌਰ ਤੇ ਨਿਰਮਲ ਸਿੰਘ ਕਾਹਲੋਂ ਜਦੋਂ ਵਿਧਾਇਕ ਸੀ ਤਾਂ ਤਾਕਤ ਰਵੀਕਰਨ ਸਿੰਘ ਕਾਹਲੋਂ ਹੀ ਉੱਥੇ ਚਲਾਉਂਦੇ ਰਹੇ ਆ, ਤਾਂ ਉਸ ਸਮੇਂ ਰਵੀਕਰਨ ਸਿੰਘ ਕਾਹਲੋਂ ਦਾ ਲੋਕਾਂ ਨਾਲ ਕਿਹੋ ਜਿਹਾ ਵਰਤਾਰਾ ਰਿਹਾ ਉਸ ਹਲਕੇ ਲੋਕ ਜਿਹੜੇ ਆ ਉਹ ਭੁੱਲੇ ਨਹੀਂ। ਤਾਂ ਉੱਥੇ ਇਹ ਗੱਲ ਪੱਕੀ ਆ ਫਿਰ ਇੱਕ ਤਗੜਾ ਨੁਕਸਾਨ ਜਿਹੜਾ Aam Aadmi Party ਦਾ ਵਰਕਰ ਜਾਂ ਵਲੰਟੀਅਰ ਉਹ ਠੋਕ ਕੇ ਕਰੂਗਾ, ਖਾਸ ਤੌਰ ਤੇ ਜੇਕਰ ਰਵੀਕਰਨ ਸਿੰਘ ਕਾਹਲੋਂ ਨੂੰ ਜੇਕਰ Aam Aadmi Party ਉੱਥੋਂ ਟਿਕਟ ਦਿੰਦੀ ਹੈ। ਇਹ ਲੋਕਾਂ ਦੀ ਉੱਥੇ ਦੰਤ ਕਥਾ ਬਣੀ ਚਰਚਾ ਨਹੀਂ ਕਿ ਇੱਕ ਵਾਰੀ ਆਵੇ ਸੀ ਤਾਂ ਉਹ ਇੱਥੇ ਤਾਂ ਫਿਰ ਜਿਹੜੀਆਂ ਸਥਿਤੀਆਂ ਨੇ, ਖਾਸ ਤੌਰ ਤੇ dera baba nanak ਹਲਕੇ ਵਿੱਚ Aam Aadmi Party ਦੇ ਹੱਕ ਦੇ ਵਿੱਚ ਕਿਸੇ ਵੀ ਪੱਖ ਤੋਂ ਜਿਹੜੀਆਂ ਉਹ ਵਧੀਆ ਹੈ ਨਹੀਂ, ਚਾਹੇ ਉਹ ਆਪਣਾ ਵਲੰਟੀਅਰ ਖਿਲਾਰਨ ਜਾਂ ਰਵੀਕਰਨ ਸਿੰਘ ਕਾਹਲੋਂ। ਜੇ ਰਵੀ ਸਿੰਘ ਕਰਨ ਕਾਹਲੋਂ ਨੂੰ ਖਿਲਾਰਦੇ ਆ ਤਾਂ ਫਿਰ ਸਿੱਟੇ ਸਿੱਧੂ ਸਾਹਿਬ ਜਿਹੜੇ ਨਿਕਲੇ ਉਹ ਸਾਰੇ ਲੋਕਾਂ ਨੂੰ, ਇਸ ਹਲਕੇ ਦੇ ਲੋਕਾਂ ਨੂੰ ਸਾਰਿਆਂ ਨੂੰ ਪਹਿਲਾਂ ਹੀ ਪਤਾ ਹੈ।
ਚਲੋ, ਉਧਰ ਰਹਿ ਗਈ ਸੀਟ ਚੱਬੇਵਾਲ ਦੀ। ਹੁਣ ਪਿੱਛੇ ਜੇ ਆਡੀਓ ਵਾਇਰਲ ਹੋਈ ਸੀ, raj kumar chabbewal ਜਿਹੜੇ ਕਿ ਕਾਂਗਰਸ ਦੇ ਵਿੱਚੋਂ ਜਾ ਕੇ ਉੱਥੇ ਹੁਸ਼ਿਆਰਪੁਰ ਤੋਂ Aam Aadmi Party ਵਾਲੇ ਪਾਸਿਓਂ ਐਮਪੀ ਬਣ ਗਏ ਨੇ, ਔਰ ਉਹਨਾਂ ਦੀ ਇੱਕ ਆਡੀਓ ਮੰਤਰੀ brahm shankar jimpa ਹੋਰਾਂ ਦੇ ਨਾਲ ਵਾਇਰਲ ਹੋਈ ਸੀ ਔਰ ਉਹ ਟਿਕਟ ਦੇ ਉੱਪਰ ਬੜੀ ਵਿਸਤਾਰ ਦੇ ਨਾਲ ਚਰਚਾ ਕਰਦੇ ਨਜ਼ਰ ਆਏ ਸੀ ਔਰ ਇਹ ਤੋਂ ਪਤਾ ਲੱਗ ਰਿਹਾ ਸੀਗਾ ਕਿ ਉਹ ਟਿਕਟ ਦੇ ਜਿਹੜੀ ਆ ਉਹ ਦੌੜ ਭੱਜ ਦੇ ਵਿੱਚ ਲੱਗੇ ਹੋਏ ਨੇ ਔਰ ਜਿੰਪਾ ਤੋਂ ਮਦਦ ਜਿਹੜੀ ਆ ਉਹ ਮੰਗ ਰਹੇ ਆ, ਔਰ ਉਹ ਆਪਣੇ ਕਿਸੇ ਪਰਿਵਾਰਕ ਮੈਂਬਰ ਨੂੰ ਦੱਬੀ ਜ਼ਬਾਨ ਦੇ ਵਿੱਚ ਤਾਂ ਲੋਕੀ ਇਹ ਵੀ ਗੱਲਾਂ ਚਰਚਾਵਾਂ ਕਰਦੇ ਆ ਕਿ ਆਪਦੇ ਬੇਟੇ ਨੂੰ ਜਾਂ ਕਿਸੇ ਹੋਰ ਪਰਿਵਾਰਕ ਮੈਂਬਰ ਨੂੰ ਦਿਵਾਉਣ ਨੂੰ ਫਿਰਦੇ ਆ ਟਿਕਟ। ਤਾਂ ਇਹ ਵੀ ਦੇਖਣ ਵਾਲੀ ਗੱਲ ਹੈ ਕਿ Aam Aadmi Party ਹੁਣ ਪਰਿਵਾਰ ਦੇ ਵਿੱਚੋਂ ਇੰਨੀਆਂ ਟਿਕਟਾਂ ਦੇਵੇਗੀ ਕਿ ਚੱਬੇਵਾਲ ਦੇ ਪਰਿਵਾਰ ਚੋਂ ਹੀ ਕਿਸੇ ਨੂੰ ਦਿੱਤੀ ਜਾਂਦੀ ਹੈ ਜਾਂ ਚੱਬੇਵਾਲ ਦੇ ਕਰੀਬੀ ਨੂੰ ਦਿੱਤੀ ਜਾਂਦੀ ਹੈ ਜਾਂ ਆਪਣੇ ਪੁਰਾਣੇ ਵਲੰਟੀਅਰ ਇੱਥੇ ਵੀ, ਜਿਵੇਂ ਆਪਾਂ ਪਹਿਲਾਂ ਤਿੰਨ ਦੇ ਉੱਪਰ ਚਰਚਾ ਕਰਕੇ ਹਟੇ ਹਾਂ ਕਿ ਇੱਥੇ ਵੀ ਚੱਬੇਵਾਲ ਵਾਲੀ ਵੀ ਟਿਕਟ ਦੇ ਉੱਪਰ ਵੀ Aam Aadmi Party ਜਿਹੜੀ ਹੈ ਉਹ ਬਾਹਰੀ ਕੈਂਡੀਡੇਟ ਹੀ ਦੇਵੇਗੀ, ਇੱਥੇ ਵੀ ਨਹੀਂ ਦੇਵੇਗੀ। ਰੌਲਾ ਇੱਥੇ ਵੀ ਪਿਆ ਹੋਇਆ ਅਣਖੀ ਸਾਹਿਬ ਬਾਕੀ ਸੀਟਾਂ ਦੀ ਤਰ੍ਹਾਂ।
ਜਦੋਂ ਰਾਜਕੁਮਾਰ ਨੂੰ ਪਾਰਟੀ ਦੇ ਵਿੱਚ Aam Aadmi Party ਸ਼ਾਮਲ ਕਰਦੀ ਹੈ ਤੇ ਲੋਕ ਸਭਾ ਦੀ ਚੋਣ ਲੜਾਉਣ ਵਾਸਤੇ ਤਿਆਰ ਕਰਦੇ ਨੇ, ਤਾਂ ਉਸ ਵਕਤ Aam Aadmi Party ਦਾ ਪੂਰਾ ਜ਼ੋਰ ਜਿਹੜਾ ਉਹ ਲੱਗ ਗਿਆ ਸੀ ਕਿ ਹਾਂ ਭਈ ਰਾਜਕੁਮਾਰ ਨੂੰ ਉੱਥੋਂ ਜਿਤਾਉਣਾ ਹੈ। ਤਾਂ ਰਾਜਕੁਮਾਰ ਦਾ ਉਸ ਇਲਾਕੇ ਦੇ ਵਿੱਚ ਜਿਹੜਾ ਹੋਲਡ ਆ ਸੁਖਵਿੰਦਰ ਜੀ, ਉਹ ਸਾਰਿਆਂ ਲੋਕਾਂ ਨੂੰ ਪਤਾ ਹੈਗਾ। ਤੇ ਜੇਕਰ ਹੁਣ ਪਾਰਟੀ ਆਪਣੇ ਇਸ ਲੋਕ ਸਭਾ ਮੈਂਬਰ ਦੇ ਪਰਿਵਾਰਕ ਮੈਂਬਰ ਨੂੰ ਟਿਕਟ ਦਿੰਦੀ ਹੈ, ਜਿਸ ਤਰੀਕੇ ਦੀ ਵੀ ਆਡੀਓ ਵਾਇਰਲ ਹੋਈ, ਤਾਂ ਸਿੱਧੂ ਸਾਹਿਬ ਪਾਰਟੀ ਦੇ ਅੰਦਰ ਤੇ ਪਾਰਟੀ ਦੇ ਬਾਹਰ ਜਿਹੜਾ ਵਿਰੋਧ ਆ ਉਹ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਜੇਕਰ ਮੈਂ ਗਲਤ ਨਾ ਹੋਵਾਂ ਤਾਂ Aam Aadmi Party ਦੇ ਵਿੱਚ ਅਜੇ ਤੱਕ ਇੱਕ ਹੀ ਪਰਿਵਾਰ ਨੂੰ ਦੋ ਟਿਕਟਾਂ ਮੇਰਾ ਨਹੀਂ ਖਿਆਲ ਕਿਸੇ ਨੂੰ ਦਿੱਤੀਆਂ। ਤੇ ਜੇਕਰ Aam Aadmi Party ਆਪਣੀ ਇਸ ਪਰੰਪਰਾ, ਚਲੋ ਪਰੰਪਰਾ ਨੂੰ ਤਾਂ ਗੱਲ ਛੱਡੋ, ਇਸ ਨੂੰ ਛੱਡ ਕੇ ਚੱਬੇਵਾਲ ਦੇ ਪਰਿਵਾਰ ਨੂੰ ਟਿਕਟ ਦੇ ਦਿੰਦੀ ਹੈ, ਤਾਂ ਸਿੱਧੂ ਸਾਹਿਬ ਫੇਰ ਤੇ ਉਹ ਗੱਲ ਹੋ ਜਾਣੀ ਹੈ ਕਿ ਜਿਹੜੀ ਗੱਲ ਕੀਤੀ ਕਿ Aam Aadmi Party ਕੋਲ ਆਪਣੇ ਆਧਾਰ ਹੀ ਜਿਹੜਾ ਉਹ ਖਤਮ ਹੋ ਗਿਆ, ਆਪਣੇ ਕੋਲ ਇਹੋ ਜਿਹਾ ਉਮੀਦਵਾਰ ਹੀ ਹੈ ਨਹੀਂ ਆ ਕਿ ਜਿਹੜਾ ਨਿਰਪੱਖ ਤੌਰ ਤੇ, ਜਿਹੜਾ ਸੁਤੰਤਰ ਤੌਰ ਤੇ ਜਾਂ ਆਜ਼ਾਦਾਨਾ ਤੌਰ ਤੇ Aam Aadmi Party ਦੀ ਵਜੋਂ ਉਮੀਦਵਾਰ ਵਜੋਂ ਚੋਣ ਲੜ ਸਕੇ, ਜਿਹਨੇ ਬੀਤੇ ਲੰਮੇ ਸਮੇਂ ਤੋਂ ਕੰਮ ਕੀਤਾ। ਭਾਵ ਜੇਕਰ Aam Aadmi Party ਅਜਿਹਾ ਕਰਦੀ ਹੈ, ਚੱਬੇਵਾਲ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਜੇਕਰ ਟਿਕਟ ਦੇ ਦਿੱਤੀ ਜਾਂਦੀ ਹੈ, ਤਾਂ ਸਿੱਧੂ ਸਾਹਿਬ ਇੱਥੇ ਪ੍ਰਭਾਵ ਜਿਹੜਾ ਮੈਂ ਡੇਰਾ ਬਾਬਾ ਨਾਨਕ ਸੀਟ ਵਾਲੀ ਗੱਲ ਕੀਤਾ, ਉਹੀ ਪ੍ਰਭਾਵ ਜਿਹੜਾ ਇੱਥੋਂ ਵੇਖਣ ਨੂੰ ਮਿਲ ਸਕਦਾ ਆ। ਲੋੜ ਤਾਂ ਸਿੱਧੂ ਸਾਹਿਬ ਇਹ ਆ ਕਿ 12 ਜਾਂ 14 ਸਾਲ Aam Aadmi Party ਨੂੰ ਹੋਂਦ ਵਿੱਚ ਆਇਆਂ ਹੋ ਗਏ ਆ, ਤੇ ਜੇਕਰ ਇਹਨਾਂ 12-14 ਸਾਲਾਂ ਦੇ ਵਿੱਚ ਵੀ ਤੁਸੀਂ ਆਪਣੇ ਨੇਤਾ ਜਿਹੜੇ ਆਪਣੇ ਆਗੂ ਆਪਣੇ ਵਲੰਟੀਅਰ ਦੇ ਵਿੱਚੋਂ ਪੈਦਾ ਨਹੀਂ ਕਰ ਸਕੇ, ਤਾਂ ਫਿਰ ਤੁਹਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈਗੀ ਹੈ। ਲੋਕ ਸਭਾ ਦੀਆਂ ਚੋਣਾਂ ਜਦੋਂ ਹੁੰਦੀਆਂ ਨੇ, ਤੁਸੀਂ ਦੇਖ ਲਓ ਕਿ Aam Aadmi Party ਕੋਲ ਇੱਕ ਵੀ ਕੋਈ ਇਹੋ ਜਿਹਾ ਕੱਦ ਦਾ ਕਦਾਵਰ ਨੇਤਾ ਨਹੀਂ ਸੀ ਜਿਹਦੇ ਉੱਤੇ Aam Aadmi Party ਚੋਣ ਲੜ ਸਕਦੀ। ਹਾਰ ਕੇ ਮੰਤਰੀਆਂ ਨੂੰ ਜਿਹੜਾ ਉਹ ਖੜਾ ਕੀਤਾ ਗਿਆ ਤੇ ਜਿਨ੍ਹਾਂ ਦੇ ਵਿੱਚੋਂ ਕੇਵਲ ਦੋ ਮੰਤਰੀ ਜਿਹੜੇ ਆ ਜਿਹੜੇ ਜਿੱਤਦੇ ਆ, ਇੱਕ ਜਿਹੜਾ ਆਪਣੇ ਜਿਹੜਾ ਬੁਲਾਰੇ ਸਨ Aam Aadmi Party ਦੇ। ਤਾਂ ਅਜਿਹੀ ਸਥਿਤੀ ਦੇ ਵਿੱਚ Aam Aadmi Party ਵਾਸਤੇ ਸੋਚਣ ਵਾਲੀ ਗੱਲ ਆ ਕਿ ਤੁਸੀਂ ਇਹਨਾਂ 12 ਸਾਲਾਂ ਦੇ ਵਿੱਚ ਤੇ ਪੰਜਾਬ ਦੇ ਵਿੱਚ ਸੱਤਾ ਵਿੱਚ ਆਇਆ ਪਾਰਟੀ ਨੂੰ 2.75 ਸਾਲ ਜਿਹੜੇ ਹੋ ਚੱਲੇ ਜਾਂ 2.5 ਸਾਲ ਹੋ ਚੱਲੇ ਆ, ਤਾਂ ਜੇਕਰ ਅੱਜ ਦੀ ਤਰੀਕ ਦੇ ਵਿੱਚ ਵੀ ਸੱਤਾ ਦੇ ਵਿੱਚ ਹੋਣ ਦੇ ਬਾਵਜੂਦ ਵੀ ਜੇਕਰ ਇਹੋ ਜਿਹੇ ਹਲਕਿਆਂ ਤੋਂ ਤੁਹਾਡੇ ਆਪਣੇ ਉਮੀਦਵਾਰ ਨਹੀਂ, ਤਾਂ ਫਿਰ ਪਾਰਟੀ ਨੂੰ ਜਿਹੜਾ ਖੋਰਾ ਲੱਗ ਚੁੱਕਾ। ਇਸ ਸਥਿਤੀ ਨੂੰ ਸਮਝ ਲੈਣਾ ਚਾਹੀਦਾ ਪਾਰਟੀ ਦੀ ਹਾਈ ਕਮਾਨ ਨੂੰ ਵੀ ਔਰ ਪੰਜਾਬ ਦੀ ਜਿਹੜੀ ਆ ਸੱਤਾਧਾਰੀ ਧਿਰ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਅਜਿਹੀ ਗੱਲ ਨਹੀਂ ਹੈਗੀ ਕਿਤੇ ਇੱਦਾਂ ਕਰਕੇ ਕਿ ਜਿਸ ਤਰ੍ਹਾਂ ਹੀ ਕਹਿੰਦੇ ਕਿ 5 ਸਾਲ ਸਰਕਾਰ ਚੱਲੂਗੀ, ਜੇਕਰ ਇਸੇ ਤਰੀਕੇ ਨਾਲ ਵਲੰਟੀਅਰਸ ਦਾ ਵਿਰੋਧ ਜੇਕਰ ਇਹਨਾਂ ਸੀਟਾਂ ਦੇ ਉੱਤੇ ਪਾਰਟੀ ਨੂੰ ਸਹਿਣਾ ਪਿਆ, ਤਾਂ ਸਿੱਧੂ ਸਾਹਿਬ ਨਤੀਜੇ ਜਿਹੜੇ ਆ ਕੁਝ ਵੀ ਹੋ ਸਕਦੇ ਆ। ਬਾਕੀ ਦੇਖੋ ਹੁਣ ਪਾਰਟੀ ਆਪਣੀ ਜਿਹੜੀ ਕਾਰਜਸ਼ੈਲੀ ਆ ਇਸ ਸੰਬੰਧ ਵਿੱਚ ਕਿਹੋ ਜਿਹੀ ਕਰਦੀ ਹੈਗੀ ਆ, ਇਹ ਤਾਂ ਹੁਣ ਸਿੱਧੂ ਸਾਹਿਬ ਆਉਣ ਵਾਲਾ ਸਮਾਂ ਦੱਸੇਗਾ।